ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਰਾਤ ਆਪਾਂ ਰਹੇ ਸੀ ਜੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਬੁਰਹਾਨਪੁਰ। ਤੇ ਹੁਣ ਇੱਥੋਂ ਆਪਾਂ ਚੱਲਦੇ ਆ। ਅੱਜ ਸਰੀਰ ਸੈੱਟ ਨਹੀਂ ਹੈਗਾ ਤੇ ਸਫ਼ਰ ਵੀ ਆਪਣਾ ਕੋਈ ਜ਼ਿਆਦਾ ਨਹੀਂ ਹੈਗਾ ਤੇ ਰੁਕ ਜਾਂਗੇ ਆਪਾਂ, ਦੋ ਤਿੰਨ ਸਟੇ ਆਉਣੀਆਂ ਨੇ ਜਿੱਥੇ ਗੁਰਦੁਆਰਾ ਸਾਹਿਬ 'ਚ ਜਿਹੜੇ 'ਚ ਸਹੀ ਲੱਗਿਆ ਹਨਾ। ਤੇ ਅੱਜ ਜ਼ੁਕਾਮ ਹੋਇਆ ਪਿਆ ਬਹੁਤ ਜ਼ਿਆਦਾ ਤੇ ਸਿਰ ਭਾਰੀ ਭਾਰੀ ਹੋ ਰਿਹਾ ਹੈਗਾ ਸਾਰਾ ਫੇਸ ਹੀ। ਤੇ ਕੱਲ੍ਹ ਸਫ਼ਰ ਥੋੜ੍ਹਾ ਵੱਧ ਕੀਤਾ ਤੇ ਸਫ਼ਰ ਕਰਕੇ ਗਰਮ ਸਰੀਰ 'ਚ ਪਾਣੀ ਪੀ ਲਿਆ, ਤਾਂ ਕਰਕੇ ਥੋੜ੍ਹੀ ਦਿੱਕਤ ਹੋ ਰਹੀ ਆ। ਚੱਲਦੇ ਆ। ਇੱਧਰ ਉਹ ਕਮਰੇ 'ਚ ਆਪਣਾ ਸਾਈਕਲ ਖੜ੍ਹਾ, ਤੋਰਤੇ ਆ ਸਾਈਕਲ। ਚੱਲਦੇ ਆ ਜੀ ਗੁਰਦੁਆਰਾ ਸਾਹਿਬ 'ਚੋਂ ਤੇ ਤੁਰਦੇ ਆ ਹੁਣ। ਬਾਹਰ ਖੜ੍ਹੇ ਸੀ ਸਾਈਕਲ ਕੱਢ ਕੇ। ਰੂਟ ਆਪਣਾ ਸਿੱਧਾ ਸਿੱਧਾ ਜਾ ਕੇ ਵੱਧਦੇ ਅੱਗੇ ਨੂੰ। ਚਲੋ ਜੀ ਜਨਾਬ ਜੀ, ਆਪਾਂ ਬੁਰਹਾਨਪੁਰ ਸ਼ਹਿਰ ਚੋਂ ਬਾਹਰ ਨਿਕਲ ਰਹੇ ਹਾਂ ਜੀ। ਤੇ ਇੱਥੋਂ ਦਾ ਆਪਣਾ ਗੁਰਦੁਆਰਾ ਸਾਹਿਬ ਦਾ ਸਫ਼ਰ ਹੈਗਾ 55 ਕਿਲੋਮੀਟਰ, 53 ਕਿਲੋਮੀਟਰ ਹੈਗਾ। ਤੇ ਉਸ ਤੋਂ ਬਾਅਦ ਦੇਖਾਂਗੇ ਕਿਹੜੇ ਗੁਰਦੁਆਰਾ ਸਾਹਿਬ 'ਚ ਰਹਿਣਾ ਜਾ ਕੇ ਅੱਜ। ਇੱਕ ਉਦੋਂ ਅੱਗੇ ਹੈਗਾ, ਇੱਕ ਉਦੋਂ ਅੱਗੇ ਢਾਬਾ ਹੈਗਾ। ਅੱਜ ਆਪਣੀਆਂ ਤਿੰਨ ਸਟੇ ਨੇ, ਜਿੱਥੇ ਜੀ ਕੀਤਾ ਉੱਥੇ ਹੀ ਰਹਿ ਪਾਂਗੇ। ਅੱਜ ਦਾ ਨਹੀਂ ਕੋਈ ਬਾਹਲਾ ਚੱਕਰ ਹੈਗਾ, ਜਿੱਦੇ ਕੋਈ ਸਟੇ ਨਾ ਹੋਵੇ ਉੱਦੇ ਦਿੱਕਤ ਪੈ ਜਾਂਦੀ ਆ। ਜਿੱਦੇ ਅੱਗੇ ਸਟੇ ਦੀ ਹੋਵੇ ਫਿਰ ਕੋਈ ਦਿੱਕਤ ਨਹੀਂ। ਆਪਣਾ ਸਫ਼ਰ 20 ਕਿਲੋਮੀਟਰ ਵਾਂਗ ਨਿਕਲ ਗਿਆ ਜੀ। ਤੇ ਦੇਖਦੇ ਹਾਂ ਅੱਗੇ ਜਾ ਕੇ ਕਿੰਨੇ ਟਾਈਮ 'ਚ ਆਪਾਂ ਗੁਰਦੁਆਰਾ ਸਾਹਿਬ ਪਹੁੰਚਾਂਗੇ। ਅੱਜ ਮੌਸਮ ਦਾ ਘੈਂਟ ਆ ਤੇ ਸਰੀਰ ਨਹੀਂ ਆਪਣਾ ਸੈੱਟ ਹੈਗਾ, ਬੋਲਣ ਨੂੰ ਜੀ ਨਹੀਂ ਕਰਦਾ ਵਲੌਗ 'ਚ। ਜ਼ੁਕਾਮ ਹੋ ਰਿਹਾ ਇੱਕ ਤਾਂ ਬਹੁਤ ਜ਼ਿਆਦਾ ਤੇ ਸਿਰ ਦੁਖ ਰਿਹਾ ਹੈਗਾ, ਲੱਤਾਂ ਦੁਖੀ ਜਾਂਦੀਆਂ ਨੇਗੀਆਂ। ਪਤਾ ਨਹੀਂ ਤਾਂ ਪਾਣੀ ਚੇਂਜ ਹੋਣ ਕਰਕੇ ਹੋ ਗਿਆ ਸਾਰਾ ਕੁਝ ਤੇ ਪਤਾ ਨਹੀਂ ਮੌਸਮ। ਇਹ ਚੀਜ਼ ਅਸਲ ਹੁੰਦੀ ਹੁੰਦੀ ਹੈ। ਜਿਹੜੇ ਸਾਡੇ ਨਾਲ ਦੇ ਮੁੰਡੇ ਗਏ ਸੀ, ਉਹ ਵੀ ਐਂ ਬਿਮਾਰ ਹੋ ਗਏ ਸੀਗੇ ਜਦੋਂ ਉਹ ਉੱਧਰੋਂ ਆਏ ਸੀਗੇ, ਮਹਾਰਾਸ਼ਟਰ ਚੋਂ ਐਮਪੀ 'ਚ ਆਏ ਸੀਗੇ। ਪਤਾ ਨਹੀਂ ਚੱਕਰ ਕੀ ਹੈਗਾ, ਇੱਧਰ ਆ ਕੇ ਬੰਦਾ ਬਿਮਾਰ ਹੁੰਦਾ ਹੀ ਹੁੰਦਾ। ਆਹ ਦੇਖੋ, ਸਾਰੇ ਰੋਡ ਬਣ ਰਿਹਾ ਹੈਗਾ। ਇੱਕ ਸਾਈਡ ਵਾਲਾ ਤਾਂ ਇਹਨਾਂ ਨੇ ਬਣਾਤਾ, ਪਹਾੜ ਕੱਟ ਕੱਟ ਕੇ ਬਣਾ ਰਹੇ ਆ। ਆ ਇੱਧਰ ਕੰਧ ਕੱਟਤੀ ਇਹਨਾਂ ਨੇ ਸੇਫਟੀ ਵਾਸਤੇ, ਤਾਹਾਂ ਤੋਂ ਪਹਾੜ ਗਿਰਦਾ ਗਾ।
ਕੰਮ ਤਾਂ ਬਹੁਤ ਸਹੀ ਹੋ ਰਹੇ ਨੇ ਇੱਥੇ ਐਮਪੀ 'ਚ, ਰੋਡ ਰੂਡ ਪੂਰੇ ਸੋਹਣੇ ਬਣ ਰਹੇ ਆ। ਆਉਣ ਵਾਲੇ ਟਾਈਮ 'ਚ ਦੇਖਿਓ, ਸਿਰਾ ਗੱਲਬਾਤ ਹੋ ਜਾਣੀ ਇਹਨਾਂ ਰੋਡਾਂ 'ਚ। ਆਪਾਂ ਨੂੰ ਤਕਰੀਬਨ ਘੰਟਾ ਹੋ ਗਿਆ ਪਹਾੜੀਆਂ 'ਚ ਤੁਰੇ ਫਿਰਦਿਆਂ ਨੂੰ। ਤੁਸੀਂ ਦੇਖੋ ਯਾਰ, ਇੱਕ ਸਾਈਡ ਵਾਲਾ ਰੋਡ ਹੀ ਚੱਲਦਾ, ਇੱਕ ਸਾਈਡ ਵਾਲਾ ਜਮਾਂ ਬੰਦ ਹੀ ਪਿਆ। ਥੋੜਾ ਜਿਹਾ ਸਫ਼ਰ ਹੀ ਰਹਿ ਗਿਆ ਆਪਣਾ ਪਹਾੜਾਂ ਦਾ, ਫਿਰ ਕ੍ਰਾਸ ਕਰ ਦੇਣਾ। ਅੱਜ ਬੋਲਣ ਨੂੰ ਦਿਲ ਨਹੀਂ ਕਰਦਾ, ਸਰੀਰ ਸੈੱਟ ਨਾ ਹੋਣ ਕਰਕੇ। ਬਾਹਲੀ ਜ਼ਿਆਦੇ ਚੜ੍ਹਾਈ ਆ, ਪਹਿਲਾਂ ਚੜ੍ਹ ਕੇ ਆਏ ਆ, ਹੁਣ ਨੀਚੇ ਉਤਰਾਂਗੇ, ਫਿਰ ਚੜ੍ਹਾਂਗੇ। ਤੁਸੀਂ ਦੇਖੋ ਯਾਰ, ਬਹੁਤ ਜ਼ਿਆਦਾ ਔਖਾ ਕੰਮ ਆ ਪੂਰਾ। ਕਿੱਥੋਂ ਚੜ੍ਹ ਕੇ ਆਉਣਾ ਪੈਂਦਾ ਤੇ ਕਿੱਥੇ ਜਾਣਾ ਪੈਂਦਾ। ਆਉਂਦੇ ਹੋਏ ਵੀ ਆਪਾਂ ਇਸੇ ਰੋਡ ਉੱਤੋਂ ਦੀ ਆਏ ਸੀਗੇ। ਬਾਹਲਾ ਬੜਾ ਕੰਮ ਹੋਇਆ ਪਿਆ। ਇੱਕ ਰੇਤਾ ਬਾਹਲਾ ਰੋਡ ਤੇ, ਰੋਡ ਬਣਨ ਕਰਕੇ ਨਾ ਸਾਰਾ ਹਾਈਵੇ ਉੱਪਰ ਦੀ ਬਣਾਈ ਜਾਂਦੇ ਨੇ ਹੁਣ ਇਹ। ਸਾਈਡ ਤੇ ਬੈਠੇ ਆ ਜੀ, ਰੋਡ ਬਣ ਰਿਹਾ ਤੇ ਦਮ ਲੈ ਰਹੇ ਸੀ। ਇੱਧਰ ਆਪਣਾ ਸਾਈਕਲ ਖੜਾ, ਪਾਣੀ ਪੀ ਪੀ ਪਾਣੀ ਸਾਰਾ ਮੁਕਾਤਾ ਤੇ ਹੁਣ ਦੇਖਦੇ ਆ ਕਿੱਥੇ ਜਾ ਕੇ ਪਾਣੀ ਮਿਲਣਾ। ਇਹ ਨਹੀਂ ਪਤਾ ਪਾਣੀ ਨਾ ਮਿਲੇ ਅੱਗੇ ਜਾ ਕੇ 20 ਕਿਲੋਮੀਟਰ ਤੱਕ। ਪਹਾੜੀ ਏਰੀਆ ਹੈਗਾ ਇਹ ਸਾਰਾ। ਤੇ ਸਾਈਡ ਤੇ ਬੈਠੇ ਆ, ਦਮ ਲੈ ਰਹੇ ਆ। ਥੱਕ ਗਏ ਸੀ ਯਾਰ ਚੜ੍ਹਾਈਆਂ ਚੜ੍ਹਾ ਚੜ੍ਹਾ ਸਾਈਕਲ। ਹੁਣ ਥੋੜਾ ਕੁ ਰਾਹ ਸਾਫ਼ ਆਇਆ ਜੀ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਬੁਰਾ ਹਾਲ ਹੀ ਹੈ ਸਾਰੇ ਰੋਡ ਦਾ। ਅੱਗੇ ਜਾ ਕੇ ਵੀ ਰੋਡ ਖਰਾਬ ਆ, ਇਹ ਥੋੜਾ ਕੀ ਸਾਫ਼ ਆਇਆ। ਇੱਕ ਇਹ ਰੋਡ ਤੇ ਮਸ਼ੀਨਰੀ ਬਹੁਤ ਚੱਲਦੀ ਆ, ਇੱਕ ਅੱਜ ਹਵਾ ਅੱਗੋਂ ਹੋ ਗਈ। ਥੋੜਾ ਜਿਹਾ ਰੋਡ ਚੰਗਾ ਆਇਆ ਜੀ ਤੇ ਬਸ ਆਪਾਂ ਹਾਈਵੇ ਤੇ ਚੜ੍ਹ ਜਾਣਾ, ਫਿਰ ਹਾਈਵੇ ਤੇ ਚੜ੍ਹ ਕੇ ਗੁਰਦੁਆਰਾ ਸਾਹਿਬ ਪਹੁੰਚ ਜਾਵਾਂਗੇ।
ਕਰਦੇ ਆ ਜੀ ਇੱਥੇ ਬਹਿ ਕੇ ਰੈਸਟ ਤੇ ਪੱਥਰਾਂ 'ਚ ਫਿਰਦੇ ਆ। ਇੱਥੇ ਬਹਿਨੇ ਆ ਪਹਾੜੀ ਕਿੱਕਰਾਂ ਦੇ ਥੱਲੇ। ਸਾਈਕਲ ਆਪਣੇ ਉਹ ਖੜਿਆ ਰੋਡ ਤੇ। ਆਪਾਂ ਰਸਤੇ 'ਚ ਬੈਠੇ ਸੀ ਜੀ, ਉੱਧਰ ਖੜੇ ਨੇ ਆਪਣੇ ਸਾਈਕਲ ਤੇ ਆਪਾਂ ਚਾਹ ਬਣਾਉਣੇ ਆ, ਚਾਹ ਬਣਾ ਕੇ ਪੀਨੇ ਆ। ਅੱਜ ਇੱਧਰ ਦੁੱਧ, ਸੁੱਕਾ ਦੁੱਧ ਬਣਾ ਲਿਆ, ਸੁੱਕੇ ਦੁੱਧ ਦਾ ਪੈਕਟ ਹੈਗਾ ਸੀ ਆਪਣੇ ਕੋਲੇ। ਆ ਕਿੱਕਰ ਦੀ ਛਾਂ ਹੇਠ ਆਉਣੇ ਆ। ਚਾਹ ਹੋ ਗਈ ਜੀ ਆਪਣੀ ਰੈਡੀ। ਆਪਾਂ ਕਰ ਰਹੇ ਆ ਜੀ ਪਹਾੜ ਕ੍ਰਾਸ। ਦੇਖੋ ਕਿਵੇਂ ਵੱਢ ਕੇ ਵਿੱਚ ਦੀ ਰਸਤਾ ਬਣਾਤਾ ਇਹਦੇ, ਤੇ ਇਹ ਕ੍ਰਾਸ ਕਰਨਾ ਹੁਣ ਆਪਾਂ। ਦਾ ਲੈ ਜਾ ਰਿਹਾ ਜੀ ਪਾਣੀ ਤੇ ਉਹ ਪਿੱਛੇ ਮਾਈਨਿੰਗ ਚੱਲਦੀ ਹੈ ਕਹਿੰਦੇ। ਤੇ ਆ ਸਾਰੇ ਬਰਾਨ ਜੰਗਲਾਂ 'ਚ ਖੜੇ ਆਦਿਵਾਸੀ ਲੋਕ ਰਹਿੰਦੇ ਆ ਬਸ ਇੱਥੇ, ਹਨਾ? ਕਿਵੇਂ ਦੇ ਘਰਾਂ ਵਿੱਚ ਰਹਿੰਦੇ ਨੇ ਇਹ ਲੋਕ। ਤੇ ਇੱਧਰ ਉਹ ਮਾਈਨਿੰਗ ਚੱਲਦੀ ਹੈ ਪਿੱਛੇ ਤੇ ਇਹਦੇ ਦੂਸਰੀ ਸਾਈਡ ਪਤਾ ਨਹੀਂ ਕੀ ਕੱਢ ਰਹੇ ਨੇਗੇ। ਇਹ ਸਾਰੀ ਮਿੱਟੀ ਕੱਢ ਕੇ ਧਰੀ ਪਈ ਹੈ ਧਰਤੀ 'ਚੋਂ ਤੇ ਇਹੋ ਜਿਹੇ ਘਰ ਪਾਏ ਹੋਏ ਨੇ ਇੱਥੇ। ਆਹ ਦੇਖੋ, ਸਾਰਾ ਬਰਾਨ ਜੰਗਲੀ ਆ, ਮਤਲਬ ਕਿ ਖਾਲੀ ਏਰੀਆ ਸਾਰਾ ਬੰਜਰ। ਉਧਰ ਪਹਾੜ ਰਹਿ ਗਏ, ਆ ਸਾਰਾ ਤਾਂ ਜਮਾ ਖਾਲੀ ਪਿਆ ਹੈਗਾ। ਬਸ ਐਂ ਲੋਕ ਚਾਰਦੇ ਚੂਰਦੇ ਨੇ, ਛੋਟੇ ਛੋਟੀਆਂ ਝੋਪੜੀਆਂ ਜਿਹੀਆਂ ਪਾਈਆਂ ਹੋਈਆਂ ਇੱਥੇ, ਕੋਈ ਪੱਕਾ ਘਰ ਨਹੀਂ। ਹੁਣ ਸਫ਼ਰ ਥੋੜਾ ਸਹੀ ਹੋ ਰਿਹਾ ਜੀ, ਰੋਡ ਸਾਫ਼ ਆ ਗਿਆ ਤੇ ਆਪਾਂ ਇੰਦੌਰ ਵਾਲੇ ਰੋਡ ਤੇ ਪੈ ਗਏ, ਜਿਹੜਾ ਸਿੱਧਾ ਇੰਦੌਰ ਨੂੰ ਜਾਂਦਾ ਹੈਗਾ। ਦੇਖਦੇ ਆ ਕਿੰਨੇ ਟਾਈਮ 'ਚ ਪਹੁੰਚਾਂਗੇ ਗੁਰਦੁਆਰਾ ਸਾਹਿਬ। ਅੱਜ ਆਪਾਂ ਸ਼ਾਮ ਨੂੰ, ਰਾਤ ਆਪਾਂ ਐਮਪੀ 'ਚ ਐਂਟਰ ਹੋ ਗਏ ਸੀਗੇ ਮਹਾਰਾਸ਼ਟਰ 'ਚੋਂ। ਜਿਹੜਾ ਗੁਰਦੁਆਰਾ ਸੀ ਉਹ ਐਮਪੀ 'ਚ ਸੀਗਾ, ਬਾਰਡਰ ਤੇ ਹੀ ਆ ਉਹ, ਥੋੜੀ ਕੁ ਦੂਰੀ ਤੇ ਰਹਿ ਜਾਂਦਾ। ਤੇ ਅੱਜ ਆਪਣਾ ਐਮਪੀ 'ਚ ਸਾਰਾ ਸਫ਼ਰ ਐਮਪੀ 'ਚ ਹੋਇਆ, ਕੱਲ ਨੂੰ ਵੀ ਐਮਪੀ 'ਚ ਹੋਣਾ। 3 ਦਿਨਾਂ ਦਾ ਸਫ਼ਰ ਐਮਪੀ ਦਾ ਆਪਣਾ, 3 ਤੋਂ 4 ਦਿਨਾਂ ਦਾ ਵੱਧ ਤੋਂ ਵੱਧ। 4 ਦਿਨਾਂ 'ਚ ਆਪਾਂ ਐਮਪੀ ਕ੍ਰਾਸ ਕਰ ਦਾਂਗੇ ਜੇ ਦਿਨ ਦਾ। ਵਾਲੀ ਰੋਟੀ ਖਾਂਦੇ ਜੀ ਆਪਾਂ ਹੁਣ ਤੇ ਢਾਬੇ ਤੇ ਬੈਠੇ ਆ। ਢਾਬਾ ਇੱਥੇ ਬੈਠੇ ਆ, ਹਰਿਆਣਾ ਰਾਜਸਥਾਨ ਦਾ ਢਾਬਾ ਇਹ। ਤੇ ਸਾਈਕਲ ਆਪਣੇ ਉਹ ਉਹਦੇ ਪਿੱਛੇ ਲਾ ਤੇ ਉੱਧਰ। ਢਾਬੇ ਤੋਂ ਤੁਰਦੇ ਆ ਜੀ, ਪ੍ਰਸ਼ਾਦਾ ਪਾਣੀ ਛਕ ਲਿਆ, ਹੁਣ ਵੱਧਦੇ ਅੱਗੇ ਨੂੰ। ਖੰਡਵੇ ਵਾਲਾ ਗੁਰਦੁਆਰਾ ਸਾਹਿਬ ਰਹਿ ਗਿਆ ਜੀ ਇੱਥੋਂ 5 ਕਿਲੋਮੀਟਰ ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਜਾਣਾ। ਅੱਜ ਦੀ ਰਾਤ ਆਪਾਂ ਉੱਥੇ ਰਹਾਂਗੇ ਤੇ ਸਵੇਰੇ ਉੱਥੋਂ ਚੱਲਾਂਗੇ ਅੱਗੇ। ਥੋੜੀ ਕੁ ਦੂਰ ਤੇ ਹੈਗਾ ਆਪਣਾ ਝੁਰਲ ਘਾਟ, ਉਹ ਆਪਾਂ ਪਾਰ ਕਰਕੇ ਲੰਘ ਜਾਣਾ। ਉਸ ਤੋਂ ਬਾਅਦ ਕੱਲ ਨੂੰ। ਗੁਰਦੁਆਰਾ ਸਾਹਿਬ ਵਿੱਚ ਪਹੁੰਚ ਗਏ ਜੀ, ਸਾਈਕਲ ਲਾਤੇ ਆ ਤੇ ਇੱਥੇ ਪੈਨੇ ਆ ਕੇਰਾਂ ਰੈਸਟ ਕਰਦੇ ਆ। ਟਾਈਮ 5:30 ਵੱਜ ਗਏ।